ਕੌਣ ਕਹਿੰਦਾ Salman Khan ਨੂੰ Lawrence bishnoi ਤੋਂ ਮਾਫੀ ਮੰਗਣੀ ਚਾਹੀਦੀ ਆ? ਜਿੱਦਾਂ ਇੱਕ ਗੱਡੀ ਨੂੰ ਇੱਕ ਇੰਜਣ ਚਲਾ ਰਿਹਾ ਹੁੰਦਾ, ਇਸੇ ਤਰ੍ਹਾਂ ਸਾਡੇ ਦੇਸ਼ ਨੂੰ ਵੀ ਇੱਕ ਇੰਜਣ ਚਲਾ ਰਿਹਾ ਆ। ਉਸ ਇੰਜਣ ਦਾ ਪਾਰਟ ਇੱਕ ਸਲਮਾਨ ਖਾਨ ਵੀ ਆ। ਸਲਮਾਨ ਖਾਨ ਹਰ ਸਾਲ ਆਪਣੀ ਇਨਕਮ ਦਾ ਪੱਚੀ ਤੋਂ ਤੀਹ ਕਰੋੜ ਰੁਪਈਆ ਇੰਡੀਅਨ ਗੌਰਮੈਂਟ ਦੇ ਖਜ਼ਾਨੇ ਦੇ ਵਿੱਚ ਪਾਉਂਦਾ ਆ, ਜਿਸ ਦਾ ਬੈਨੀਫਿਟ ਹਿੰਦੂ ਵੀ ਲੈਂਦੇ ਆ, ਮੁਸਲਮਾਨ ਵੀ ਲੈਂਦੇ, ਸਿੱਖ ਵੀ ਲੈਂਦੇ, ਈਸਾਈ ਵੀ ਲੈਂਦੇ, ਬੋਧੀ ਵੀ ਲੈਂਦੇ ਤੇ ਜੈਨੀ ਵੀ ਲੈਂਦੇ ਆ। ਹਰੇਕ ਨੂੰ ਉਹਨਾਂ ਦਾ ਬੈਨੀਫਿਟ ਮਿਲਦਾ ਆ। ਸਲਮਾਨ ਖਾਨ ਜੇ ਦੁਨੀਆ ਦੇ ਵਿੱਚ ਇੱਕ ਵਧੀਆ ਹੀਰੋ ਦੇ ਤੌਰ ਤੇ ਜਾਣਿਆ ਜਾਂਦਾ ਆ, ਉਹ ਇੱਕ ਹੋਰ ਰੂਪ ਦੇ ਵਿੱਚ ਵੀ ਜਾਣਿਆ ਜਾਂਦਾ ਆ। ਉਹ ਰੂਪ ਹੈਗਾ ਆ ਗਰੀਬਾਂ ਦੀ ਮਦਦ ਕਰਨ ਦਾ। ਉਹ ਗਰੀਬਾਂ ਦਾ ਗਰੀਬਾਂ ਦਾ ਮਸੀਹਾ ਆ, ਉਹ ਗਰੀਬਾਂ ਦੀ ਬਹੁਤ ਜ਼ਿਆਦਾ ਮਦਦ ਕਰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਆ ਇਸ ਬਾਰੇ। ਕਹਿੰਦੇ ਜਦੋਂ ਜਦੋਂ ਵੀ ਅੱਗ ਲੱਗੀ ਆ, ਉਦੋਂ ਉਦੋਂ ਧੂੰਆਂ ਉੱਠਿਆ ਆ। ਸਲਮਾਨ ਖਾਨ ਨੇ ਕਾਲੇ ਹਿਰਨ ਦਾ ਸ਼ਿਕਾਰ ਕੀਤਾ, ਕਾਲੇ ਹਿਰਨ ਨੂੰ ਮਾਰਿਆ ਤੇ ਜਿਸ ਦੀ ਸਜ਼ਾ ਅਦਾਲਤ ਨੇ ਉਸ ਨੂੰ ਦਿੱਤੀ ਤੇ ਸਲਮਾਨ ਖਾਨ ਸਜ਼ਾ ਕੱਟ ਕੇ ਬਾਹਰ ਆ ਚੁੱਕਾ ਆ। ਪਰ ਇਹ ਗਲਤੀ ਜਿਹੜੀ ਹੋਈ ਆ ਸਲਮਾਨ ਖਾਨ ਦੇ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਹੋਈ ਆ, ਕਿਉਂਕਿ ਜੇ ਕੋਈ ਬੰਦਾ ਇੱਕ ਰਸਤੇ ਤੇ ਤੁਰਿਆ ਜਾਂਦਾ ਹੋਵੇ, ਉਸ ਬੰਦੇ ਨੂੰ ਪਤਾ ਹੋਵੇ ਕਿ ਅੱਗੇ ਖੂਹ ਆ, ਉਹ ਕਦੇ ਵੀ ਉਸ ਰਸਤੇ ਤੇ ਨਹੀਂ ਤੁਰੂਗਾ, ਉਹ ਆਪਣਾ ਰਸਤਾ ਬਦਲ ਲਊਗਾ। ਜੇ ਸਲਮਾਨ ਖਾਨ ਨੇ ਅੱਜ ਸਰਕਾਰੀ ਅਦਾਲਤ ਦੇ ਵਿੱਚ, ਸਰਕਾਰੀ ਜੇਲ੍ਹ ਦੇ ਵਿੱਚ ਸਜ਼ਾ ਕੱਟ ਲਈ ਆ, ਉਹਨੂੰ ਉਸ ਪਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਇੱਕ ਵਾਰੀ ਜਾ ਕੇ ਸਜ਼ਾ ਕੱਟ ਲੈਣੀ ਚਾਹੀਦੀ ਆ। ਉਹ ਕਿਹੜੀ ਦਰਗਾਹ ਆ? ਉਹ ਹੈਗਾ Bishnoi ਸਮਾਜ, ਕਿਉਂਕਿ ਕਹਿੰਦੇ ਆ ਕਿ ਲੋਕਾਂ ਦੇ ਵਿੱਚ ਹੀ ਰੱਬ ਵਸਦਾ ਆ। ਸਲਮਾਨ ਖਾਨ ਨੂੰ ਇੱਕ ਵਾਰੀ Bishnoi ਸਮਾਜ ਦੇ ਕੋਲ ਜਾ ਕੇ ਇਹ ਕਹਿਣਾ ਚਾਹੀਦਾ ਆ ਕਿ ਮੇਰੇ ਕੋਲ ਜਾਣੇ ਅਣਜਾਣੇ ਦੇ ਵਿੱਚ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਮੈਨੂੰ ਲੱਗਦਾ ਆ ਕਿ ਉਹ ਲੋਕ ਇਹਨਾਂ ਨੂੰ ਜ਼ਰੂਰ ਮਾਫ ਵੀ ਕਰੂਗੇ, ਗਲੇ ਵੀ ਲਗਾਊਗੇ ਤੇ ਹੱਥਾਂ ਤੇ ਵੀ ਚੱਕੂਗੇ ਤੇ ਖੁਸ਼ ਵੀ ਹੋਊਗੇ ਤੇ Bishnoi ਸਮਾਜ ਦਾ ਜਿਹਦੇ ਨਾਲ ਸਿਰ ਦੁਨੀਆ ਦੇ ਵਿੱਚ ਉੱਚਾ ਵੀ ਹੋਊਗਾ ਤੇ ਸਲਮਾਨ ਖਾਨ ਦਾ ਕੱਦ ਵੀ ਜੋ ਇਸ ਟਾਈਮ ਆ ਇਹ ਤੋਂ ਉੱਚਾ ਹੋਊਗਾ। ਲੋਕ ਇਹੀ ਕਹੂਗੇ ਕਿ ਸਲਮਾਨ ਖਾਨ ਨੇ ਬਹੁਤ ਵਧੀਆ ਕੀਤਾ ਆ। ਸਲਮਾਨ ਖਾਨ ਨੂੰ ਇਹ ਵੀ ਪਤਾ ਆ ਕਿ ਪੰਜਾਬ ਦੇ ਵਿੱਚ ਜਦੋਂ ਇੰਦਰਾ ਗਾਂਧੀ ਨੇ ਹਰਿਮੰਦਰ ਸਾਹਿਬ ਤੇ ਅਟੈਕ ਕਰਵਾਇਆ ਸੀ ਤੇ ਉਹ ਜਿਹੜੀ ਗਲਤੀ ਸੀ, ਅੱਜ ਉਸ ਦੀ ਤੀਜੀ ਪੀੜ੍ਹੀ ਰਾਹੁਲ ਗਾਂਧੀ ਹਰਿਮੰਦਰ ਸਾਹਿਬ ਦੇ ਵਿੱਚ ਆ ਕੇ ਨੱਕ ਰਗੜਦਾ ਆ ਤੇ ਸਿੱਖਾਂ ਤੇ ਪੰਜਾਬੀਆਂ ਕੋਲੋਂ ਇਹੀ ਮਾਫੀ ਮੰਗਦਾ ਕਿ ਮੈਨੂੰ ਮਾਫ ਕਰ ਦਿਓ, ਸਾਡੇ ਕੋਲੋਂ ਗਲਤੀ ਹੋ ਗਈ। ਤੇ ਤੁਸੀਂ ਦੇਖੋ ਅੱਜ ਰਾਹੁਲ ਗਾਂਧੀ ਦੀ ਪੰਜਾਬ ਦੇ ਵਿੱਚ ਪੋਜੀਸ਼ਨ ਕੀ ਆ, ਉਹਦਾ ਕੱਦ ਉਹਦੇ ਨਾਲ ਉੱਚਾ ਹੋਇਆ, ਨਾ ਕਿ ਨੀਵਾਂ ਹੋਇਆ। ਇਸ ਕਰਕੇ ਪੰਜਾਬ ਦੇ ਵਿੱਚ ਉਹਨਾਂ ਦੀ ਪਾਰਟੀ ਦੀ ਤੁਸੀਂ ਪੋਜੀਸ਼ਨ ਦੇਖੋ। ਤੇ ਇਸੇ ਕਰਕੇ ਮੈਂ ਤੁਹਾਨੂੰ ਸਲਮਾਨ ਖਾਨ ਜੀ ਇਹ ਗੱਲ ਕਹਿ ਰਿਹਾ ਹਾਂ ਕਿ ਤੁਸੀਂ Bishnoi ਸਮਾਜ ਕੋਲ ਜਾਓ, ਇੱਕ ਵਾਰੀ ਮਾਫੀ ਜ਼ਰੂਰ ਮੰਗੋ, ਉਹਦੇ ਨਾਲ ਤੁਹਾਡਾ ਕੱਦ ਜਿਹੜਾ ਆ ਹੋਰ ਉੱਚਾ ਹੋਊਗਾ। ਉੱਚਾ ਮੈਨੂੰ ਇੰਨਾ ਜ਼ਰੂਰ ਪਤਾ ਹੈ ਤੁਸੀਂ ਗਰੀਬਾਂ ਦੀ ਇੰਨੀ ਮਦਦ ਕਰਦੇ ਆ ਤੇ ਕਰਦੇ ਆ ਤੇ ਕਰਦੇ ਰਹੋਗੇ, ਤੇ ਤੁਹਾਡਾ ਦਿਮਾਗ ਕਦੇ ਵੀ ਇਹ ਗੱਲ ਨਹੀਂ ਕਹਿੰਦਾ ਹੋਊਗਾ ਕਿ ਮੈਂ Bishnoi ਸਮਾਜ ਕੋਲ ਨਹੀਂ ਜਾਣਾ। ਮੈਨੂੰ ਪਤਾ ਹੈ ਕਿ ਤੁਹਾਡੇ ਆਲੇ ਦੁਆਲੇ ਦੇ ਬੰਦੇ ਤੁਹਾਨੂੰ ਜ਼ਰੂਰ ਰੋਕਦੇ ਹੋਊਗੇ। ਤੇ ਬਾਕੀ ਮੇਰੀ ਵੀਡੀਓ ਦੇਖਣ ਵਾਲੇ ਜਿੰਨੇ ਵੀ ਮੇਰੀ ਵੀਡੀਓ ਦੇਖਦੇ ਆ, ਉਹ ਕਮੈਂਟ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਕਿ Salman Khan ਨੂੰ Bishnoi ਸਮਾਜ ਦੇ ਕੋਲ ਜਾ ਕੇ ਮਾਫੀ ਮੰਗ ਲੈਣੀ ਚਾਹੀਦੀ ਆ ਜਾਂ ਫਿਰ ਨਹੀਂ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ।